ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਅਸੀਂ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਦਸ ਵੱਜਣ ਵਾਲੇ ਹੋ ਗਏ ਮਾਰਨਿੰਗ ਦੇ, ਤੇ ਅਸੀਂ ਅੱਜ ਚੱਲੇ ਹਾਂ ਅੰਮ੍ਰਿਤਸਰ ਸਾਹਿਬ, ਸ਼੍ਰੀ ਹਰਮੰਦਰ ਸਾਹਿਬ ਮੱਥਾ ਟੇਕਾਂਗੇ। ਦਸ ਵੱਜ ਗਏ ਸਾਡੇ, ਅਸੀਂ ਅੱਠ ਸਾਢੇ ਅੱਠ ਦਾ ਆਈਡੀਆ ਲਾਇਆ ਸੀ ਵੀ ਚੱਲਾਂਗੇ, ਨੌ ਵਜੇ ਦਾ ਆਈਡੀਆ ਲਾਇਆ ਸੀਗਾ ਵੀ ਚੱਲ ਵੜਾਂਗੇ, ਨੌ ਵਜੇ ਨਿਕਲ ਜਾਂਗੇ, ਪਰ ਦਸ ਵੱਜ ਗਏ।
ਨਾ ਨੌ ਦਾ।
ਬੱਚਿਆਂ ਨਾਲ ਜਾਣਾ ਟਾਈਮ ਲੱਗ ਜਾਂਦਾ, ਇੱਕ ਸਾਰਿਆਂ ਨੇ ਜਾਣਾ ਉਦੋਂ ਟਾਈਮ ਲੱਗ ਜਾਂਦਾ, ਫਿਰ ਸਾਰਾ ਕੁਛ ਘਰ ਸੰਭਾਲ ਕੇ ਖਾਣਾ ਵੀ ਬਣਾਇਆ, ਖਾਧਾ ਵੀ, ਨਹਾਤੇ ਧੋਤੇ ਵੀ ਟਾਈਮ ਲੱਗ ਗਿਆ। ਹੁਣ ਜਾਂਦੀ ਵਾਰ ਦੀ ਪੀ ਲਈ ਚਾਹ ਸੀ, ਮਤਲਬ ਕਿ ਜਾਣ ਵੇਲੇ ਟਾਈਮ ਦੀ ਪੀ ਲਈ ਚਾਹ, ਫਿਰ ਵੀ ਰਸਤੇ 'ਚ ਕਿਤੇ ਦੋ ਘੰਟੇ ਢਾਈ ਘੰਟੇ ਕਿਤੇ ਰੁਕਾਂਗੇ ਨਹੀਂ ਹਨਾ, ਫਿਰ ਜੇ ਆਪਾਂ ਘੰਟੇ ਕੁ ਬਾਅਦ ਰੁਕ ਜਾਂਗੇ ਫਿਰ ਟਾਈਮ ਵੇਸਟ ਵਾਲੀ ਗੱਲ ਹੋ ਜਾਂਦੀ ਹੈ।
ਜਾਂਦੀ ਵਾਰ ਦੀ ਨਹੀਂ ਕਹਿੰਦੇ ਹੁੰਦੇ। ਹਾਂ।
ਚਲੋ ਅੱਧ ਵਾਟ ਜਾ ਕੇ ਫਿਰ ਕਿਤੇ ਲੋੜ ਹੋਈ ਚਾਹ ਵਗੈਰਾ ਪੀ ਲਾਂਗੇ। ਹੋਰ ਕੁਛ
ਨਾ ਤੁਸੀਂ ਦੱਸੋ।
ਮੈਂ ਕੀ ਦੱਸਾਂ, ਮੇਰੇ ਤਾਂ ਭੱਜ ਦੌੜ ਹੋਈ ਪਈ ਰਾਤ ਦੀ ਰਾਤ, ਮੈਂ ਪੈਕਿੰਗ ਵਗੈਰਾ ਕਰੀ,
ਮੇਰੀ ਤਾਂ ਆਪ ਹੁਣ ਮੈਂ ਖੜੇ ਪੈਰ ਮੈਂ ਕੰਮ ਕਰਿਆ।
ਹੋਰ ਭੱਜ ਦੌੜ ਹੋ ਜਾਂਦੀ ਸਾਰੇ ਜਿਹਦੇ ਸਿਰ ਤੇ ਜ਼ਿੰਮੇਵਾਰੀ ਹੋਵੇ। ਸਾਰਾ ਮੈਂ ਘਰ ਘੁਰ ਸਾਰਾ ਸਮੇਟਿਆ, ਕਿਚਨ ਸਮੇਟੀ ਸਾਰੀ, ਨਹਾਤੇ ਧੋਤੇ, ਵਾਲ ਵੀ ਹੁਣ ਧੋਤੇ ਨੇ। ਰਾਤ ਮੈਂ ਹੇਅਰ ਵਾਸ਼ ਕਰਨੇ ਸੀ ਪਰ ਮੈਂ ਰਾਤ ਪੈਕਿੰਗ ਪੂਕਿੰਗ ਕਰਕੇ ਥੱਕ ਗਈ, ਹਿੰਮਤ ਨਹੀਂ ਪਈ, ਫਿਰ ਮੈਂ ਕਿਹਾ ਚਲੋ ਸਵੇਰੇ ਹੇਅਰ ਵਾਸ਼ ਕਰੂੰਗੀ। ਚਲੋ ਚੱਲੀਏ, ਸਮਾਨ ਸਮੂਨ ਕਰ ਲਿਆ ਪੈਕ, ਬਸ ਕੱਲੇ ਬਾਥਰੂਮ ਸਲੀਪਰ ਰਹਿ ਗਏ, ਮੈਂ ਚਾਹ ਵਾਲੇ ਕੱਪ ਧੋ ਦਾਂ।
ਹਾਂ ਚਲੋ ਬੈਕ ਮੈਂ ਮੈਂ ਗੱਡੀ ਕੱਢਦਾ।
ਚਲੋ ਤੁਸੀਂ ਕਾਰ ਲੈ ਕੇ ਆਓ, ਇੱਥੇ ਸਮਾਨ ਚੱਕੋ ਸਾਰੇ, ਬੈਗ ਬੂਗ ਬੱਚਿਆਂ ਨੂੰ ਲਾਉਣ ਵਾਲੇ।
ਮੈਂ ਕਾਰ ਲੈ ਕੇ ਆਉਂਦਾ।
ਦਵਿੰਦਰ ਰੱਖ ਰਹੇ ਸੀ ਹੁਣ ਸਮਾਨ, ਕਾਰ ਵਿੱਚ ਸਮਾਨ ਸਭ ਦਾ ਪੈਕ ਹੋ ਚੁੱਕਿਆ ਸੀਗਾ। ਤਾਂ ਅੱਜ ਬਾਬਾ ਜੀ ਦੀ ਫਾਈਨਲੀ ਕਿਰਪਾ ਹੋ ਗਈ, ਮਿਹਰ ਹੋ ਗਈ ਬਾਬਾ ਜੀ ਦੀ। ਮੇਰਾ ਦੋ ਤਿੰਨ ਮਹੀਨਿਆਂ ਤੋਂ ਕਾਫੀ ਜ਼ਿਆਦਾ ਮਨ ਸੀ ਕਿ ਅੰਮ੍ਰਿਤਸਰ ਚੱਲੀਏ, ਉੱਥੇ ਬੈਠੀਏ ਹੈ ਨਾ, ਸਕੂਨ ਮਿਲੇ ਵੀ ਮਨ ਨੂੰ ਸ਼ਾਂਤੀ ਮਿਲੇ।
ਹੂੰ।
ਬਹੁਤ ਮੇਰਾ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਬਹੁਤ ਜ਼ਿਆਦਾ ਮੇਰਾ ਮਨ ਸੀਗਾ ਜਾਣ ਦਾ। ਫਿਰ ਅਚਾਨਕ ਨੂਰ ਦਾ ਪਲਾਨ ਬਣ ਗਿਆ, ਬੇਟੀ ਦਾ, ਉਹਨੂੰ ਆਉਣਾ ਸੀ ਉਹਨੇ, ਤਾਂ ਉਸ ਕਰਕੇ ਫਿਰ ਦਵਿੰਦਰ ਕਹਿੰਦਾ ਚਲੋ ਆਊਗੀ ਜਦੋਂ ਬੇਟੀ ਵੀ, ਆਪਾਂ ਇਕੱਠੇ ਹੀ ਚੱਲਾਂਗੇ। ਫਿਰ ਇਸ ਕਰਕੇ ਹੁਣ ਅਸੀਂ ਚੱਲੇ ਹਾਂ ਅੰਮ੍ਰਿਤਸਰ ਸਾਹਿਬ। ਕਾਰ ਵਿੱਚ ਮੈਂ ਅਚਾਨਕ ਕੈਮਰਾ ਔਨ ਕਰਤਾ, ਸਾਰੇ ਇੰਜੋਏ ਕਰ ਰਹੇ ਸੀ, ਹਾਸੀ ਮਜ਼ਾਕ ਕਰ ਰਹੇ ਸੀ। ਮੈਂ ਕਿਹਾ ਚਲੋ ਵੀਡੀਓ ਵੀ ਸ਼ੂਟ ਕਰ ਲੈਂਦੇ ਹਾਂ, ਵੀ ਕੈਮਰਾ ਔਨ ਕਰਤਾ ਮੈਂ, ਸਾਰੇ ਚੁੱਪ ਕਰ ਗਏ, ਫਿਰ ਸਾਰੇ ਸਾਇਲੈਂਟ ਹੋ ਗਏ ਕੈਮਰੇ ਅੱਗੇ। ਇੱਦਾਂ ਹਾਸੀ ਮਜ਼ਾਕ ਕਰਦੇ ਹੋਏ, ਇੰਜੋਏ ਕਰਦੇ ਹੋਏ ਆਪਾਂ ਕੀਤਾ ਆਪਣਾ ਸਫ਼ਰ ਇੰਜੋਏ। ਜਿਵੇਂ ਚਾਰ ਘੰਟੇ ਸਾਨੂੰ ਲੱਗ ਜਾਂਦੇ, ਚਾਰ ਸਾਢੇ ਚਾਰ ਘੰਟੇ ਲੱਗ ਜਾਂਦੇ ਨੇ। ਇੱਕ ਜਗ੍ਹਾ ਆਪਾਂ ਰੁਕੀਏ, ਰੁਕ ਰੁਕਣਾ ਵੀ ਪੈਂਦਾ ਇੱਕ ਜਗ੍ਹਾ ਕੋਈ ਚਾਹ ਪਾਣੀ ਪੀਣ, ਫਿਰ ਅੱਧਾ ਪੌਣਾ ਘੰਟਾ ਜ਼ਿਆਦਾ ਲਾ ਲਓ, ਪੰਜ ਘੰਟਿਆਂ ਦਾ ਸਫ਼ਰ ਹੋ ਜਾਂਦਾ ਸਾਡੇ ਲਾਈਕ ਮਾਨਸਾ ਤੋਂ ਅੰਮ੍ਰਿਤਸਰ ਸਾਹਿਬ ਦਾ। ਅਤੇ ਅਸੀਂ ਹੁਣ ਰੁਕ ਗਏ ਸੀ ਇੱਥੇ ਰਸਤੇ ਵਿੱਚ ਚਾਹ ਪਾਣੀ ਪੀਣ, ਚਾਹ ਪੀਤੀ, ਸਨੈਕਸ ਖਾਧੇ ਨਾਲੇ। ਭੁੱਖ ਲੱਗੀ ਸੰਗਤਾਂ ਨੂੰ, ਚਾਹ ਦਾ ਟਾਈਮ ਹੋ ਗਿਆ,
ਹੈ।
ਚਾਹ ਦਾ ਟਾਈਮ ਹੋ ਗਿਆ, ਭੁੱਖ ਲੱਗੀ। ਕਿੰਨੇ ਵੱਜ ਗਏ? ਦੋ ਵੱਜ ਗਏ, ਲੰਚ ਟਾਈਮ ਹੋ ਗਿਆ।
ਦੋ ਵੱਜ ਗਏ।
ਚਾਹ ਪੀਂਦੇ ਆ, ਨਾਲ ਖਾਂਦੇ ਪਕੌੜੇ।
ਜੇ ਪਕੌੜੇ ਹੋਏ ਨਾ ਅਗਲੇ ਦੇ ਐਵੇਂ ਪਕੌੜੇ ਪਕੌੜੇ ਕਰੀ ਜਾਂਦੇ।
ਲੈ ਹੋ ਹੋ ਕਿਉਂ ਨਹੀਂ, ਕੁਛ ਤਾਂ ਖਾਵਾਂਗੇ। ਚਲੋ ਹੁਣ ਅਸੀਂ ਇੰਜੋਏ ਕਰ ਰਹੇ ਹਾਂ ਸਨੈਕਸ। ਸਨੈਕਸ ਵਿੱਚ ਅਸੀਂ ਲਿਆ ਸੈਂਡਵਿਚ ਐਂਡ ਬ੍ਰੈਡ ਪਕੌੜਾ। ਦੋਨੋਂ ਚੀਜ਼ਾਂ ਬਹੁਤ ਜ਼ਿਆਦਾ ਟੇਸਟੀ ਸੀ। ਚਾਹ ਵੀ ਬਹੁਤ ਅੱਛੀ ਲੱਗੀ, ਭੁੱਖ ਵੀ ਲੱਗੀ ਪਈ ਸੀ। ਸਨੈਕਸ ਵੀ ਇਹਨਾਂ ਦੇ ਬਹੁਤ ਵਧੀਆ ਸੀਗੇ, ਬਹੁਤ ਜ਼ਿਆਦਾ ਸਪਾਈਸੀ ਨਹੀਂ ਸੀ, ਬਹੁਤ ਓਇਲੀ ਨਹੀਂ ਸੀਗੇ। ਅਤੇ ਐਂਟਰ ਕਰ ਗਏ ਹੁਣ ਅੰਮ੍ਰਿਤਸਰ ਸਾਹਿਬ। ਅਸੀਂ ਪਹੁੰਚੇ ਸੀ ਸ਼ਾਮ ਨੂੰ ਚਾਰ ਸਵਾ ਚਾਰ ਵਜੇ ਪਹੁੰਚੇ ਸੀਗੇ। ਸਫ਼ਰ ਠੀਕ ਰਿਹਾ, ਵਧੀਆ ਰਿਹਾ। ਊਂ ਲੰਬਾ ਚਾਰ ਪੰਜ ਘੰਟੇ ਦਾ ਜ਼ਰੂਰ ਹੋ ਜਾਂਦਾ, ਪੰਜ ਘੰਟਿਆਂ ਵਾਂਗੂ ਲੱਗ ਜਾਂਦੇ ਨੇ, ਕਿਉਂਕਿ ਅੰਮ੍ਰਿਤਸਰ 'ਚੋਂ ਸ਼ਹਿਰ ਐਂਟਰ ਕਰ ਜਾਂਦੇ ਫਿਰ ਟ੍ਰੈਫਿਕ ਵੀ ਹੁੰਦਾ, ਉਸ ਕਰਕੇ ਇੱਥੇ ਜ਼ਿਆਦਾ ਟਾਈਮ ਲੱਗ ਜਾਂਦਾ। ਅਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਪਾਰਕਿੰਗ ਵਿੱਚ, ਜਿਹੜੀ ਗੁਰਦੁਆਰਾ ਸਾਹਿਬ ਕੋਲ, ਦਰਬਾਰ ਸਾਹਿਬ ਕੋਲ ਪਾਰਕਿੰਗ ਹੈ। ਪਾਰਕਿੰਗ ਦੇ ਕੋਲ ਜਿਹੜੀ ਬਿਲਡਿੰਗ ਦਿਖ ਰਹੀ ਹੈ, ਉਹ ਸਾਰਾ ਗੜੀ ਸਰਾਏ ਹੈ। ਉਹਦੇ ਵਿੱਚ ਆਪਾਂ ਔਨਲਾਈਨ ਰੂਮਸ ਬੁੱਕ ਕੀਤੇ ਹੋਏ ਨੇਗੇ ਅਤੇ ਔਨਲਾਈਨ ਰੂਮਸ ਬੁੱਕ ਕਰਕੇ ਵੀ ਆ ਸਕਦੇ, ਔਨ the spot ਆਉਂਗੇ ਤਾਂ ਵੀ ਮਿਲ ਜਾਣਗੇ, ਪਰ ਥੋੜ੍ਹਾ ਜਿਹਾ ਫਿਰ ਐਂ ਹੁੰਦਾ ਕੀ ਆ, ਆਪਾਂ ਨੂੰ ਹੁੰਦਾ ਨਾ ਵੀ ਨਾ ਮਿਲਣ ਰੂਮਸ, ਫਿਰ ਔਖਾ ਹੋ ਜਾਂਦਾ ਗਾ। ਫਿਰ ਰੂਮਸ ਬੁੱਕ ਕੀਤੇ ਹੁੰਦੇ ਨੇ, ਆਪਾਂ ਨੂੰ ਪਤਾ ਹੁੰਦਾ ਆਪਾਂ ਕਿੱਥੇ ਜਾਣਾ, ਪਾਰਕਿੰਗ ਦੇ ਨੇੜੇ ਆ, ਕੋਈ ਪ੍ਰੋਬਲਮ ਵੀ ਨਹੀਂ ਹੈਗੀ, ਕਿਉਂਕਿ ਸਾਰਾਗੜ੍ਹੀ ਸਰਾਏ ਦੇ ਵਿੱਚ ਪਾਰਕਿੰਗ ਹੈਗੀ, ਪਾਰਕਿੰਗ 'ਚ ਕਾਰ ਖੜ੍ਹਾਈ ਅਸੀਂ। ਟਾਈਮ ਹੋ ਗਿਆ ਸਾਢੇ ਚਾਰ ਦਾ, ਸਾਢੇ ਚਾਰ ਹੋਣ ਵਾਲੇ। ਅਸੀਂ ਆ ਗਏ ਆਪਣੇ ਜਿੱਥੇ ਰੂਮ ਬੁੱਕ ਕਰਾਏ ਸੀ ਸਾਰਾਗੜ੍ਹੀ ਸਰਾਂ ਵਿੱਚ। ਇੱਥੇ ਅਸੀਂ ਰੂਮ ਮਿਲ ਗਿਆ, ਸਾਰਾਗੜ੍ਹੀ ਨਿਵਾਸ।
ਸਾਰਾ ਗੜੀ ਨਿਵਾਸ।
ਅਸੀਂ ਔਨਲਾਈਨ ਰੂਮ ਬੁੱਕ ਕਰਕੇ ਆਏ ਸੀ ਤੇ ਇੱਥੇ ਆਉਂਦਿਆਂ ਨੂੰ ਸਾਨੂੰ ਰੂਮ ਮਿਲ ਗਿਆ। ਪਹਿਲੀ ਵਾਰ ਆਪਣਾ ਰੂਮ ਮਿਲਿਆ ਅੰਮ੍ਰਿਤਸਰ ਆ ਕੇ ਈਜ਼ੀਲੀ, ਜਾਣੀ ਕਿ ਅਸੀਂ ਔਨਲਾਈਨ ਬੁੱਕ ਕਰ ਲਿਆ, ਉਹਦੇ ਕਰਕੇ ਅਸੀਂ ਆ ਗਏ, ਆਪਣੇ ਰੂਮ ਵਿੱਚ ਆ ਗਏ।
ਬਹੁਤ ਸੋਹਣਾ। ਹਾਂ, ਸੋਹਣੇ ਹੈਗਾ ਬਾਈ।
ਬਹੁਤ ਈਜ਼ੀ ਤਰੀਕੇ ਨਾਲ, ਸੌਖੇ ਤਰੀਕੇ ਨਾਲ ਰੂਮ ਵਿੱਚ ਪਹੁੰਚ ਗਏ, ਕਿਉਂਕਿ ਇੱਕ ਤਾਂ ਬੰਦਾ ਇੰਨਾ ਸਫ਼ਰ ਕਰਕੇ ਊਂ ਥੱਕਿਆ ਹੁੰਦਾ, ਆ ਕੇ ਤੁਸੀਂ ਰੂਮ ਲੱਭੋ, ਹੋਟਲ ਲੱਭੋ, ਫਿਰ ਬਹੁਤ ਖੱਜਲ ਖੁਆਰ ਹੋਣਾ ਪੈਂਦਾ ਗਾ। ਅਤੇ ਇਹ ਆਪਾਂ ਰੂਮ ਪਹਿਲਾਂ ਬੁੱਕ ਕਰ ਲਿਆ ਤਾਂ ਆਪਾਂ ਨੂੰ ਈਜ਼ੀ ਹੋ ਗਿਆ। ਪਾਰਕਿੰਗ 'ਚ ਆਪਣੀ ਕਾਰ ਖੜ੍ਹਾ ਕੇ, ਸਮਾਨ ਚੱਕ ਕੇ ਆਪਾਂ ਹੋਟਲ 'ਚ ਲਾਈਕ ਉੱਥੇ ਸਾਰਾਗੜ੍ਹੀ ਨਿਵਾਸ ਵਿੱਚ ਆ ਗਏ ਆਪਣੇ ਰੂਮ ਵਿੱਚ। ਅਤੇ ਹੁਣ ਅੱਧਾ ਘੰਟਾ ਰੈਸਟ ਕਰਦੇ ਹਾਂ, ਕੱਪੜੇ ਵਗੈਰਾ ਚੇਂਜ ਕਰਦੇ ਹਾਂ, ਫਿਰ ਉਸ ਤੋਂ ਬਾਅਦ ਜਾਂਦੇ ਆਪਾਂ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਹਾਂ। ਮੱਥਾ ਟੇਕਦੇ ਹਾਂ ਉੱਥੇ ਆਪਾਂ ਦਰਬਾਰ ਸਾਹਿਬ ਤੱਕ, ਸ਼ਾਮ ਤੱਕ, ਰਾਤ ਤੱਕ ਉੱਥੇ ਹੀ ਰਵਾਂਗੇ, ਲੰਗਰ ਪਾਣੀ ਛਕ ਕੇ ਆਵਾਂਗੇ। ਪਹਿਲਾਂ ਮੱਥਾ ਟੇਕਾਂਗੇ, ਮੱਥਾ ਟੇਕਣ 'ਤੇ ਵੀ ਟਾਈਮ ਲੱਗੂਗਾ ਨਾ। ਦੋ ਰੂਮਸ ਅਸੀਂ ਲਏ ਨੇ, ਦੋਨੇ ਸਾਨੂੰ ਇਕੱਠੇ ਰੂਮਸ ਮਿਲ ਗਏ, ਏ ਸੀ ਲੱਗਿਆ ਹੋਇਆ, ਅੱਛੇ ਰੂਮਸ ਨੇ। ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੁਸੀਂ ਵੀ ਜੇ ਆਉਣਾ ਪਹਿਲਾਂ ਸਾਰਾਗੜ੍ਹੀ ਸਰਾਹ ਨਿਵਾਸ, ਕਈ ਨਿਵਾਸਾਂ ਵੈਸੇ ਬਣ ਗਏ ਉਰੇ, ਕਈ ਬਹੁਤ ਰਹਿਣ ਲਈ ਬਹੁਤ ਰੈਜ਼ੀਡੈਂਸ਼ੀਅਲ ਲਾਈਕ ਇਹ ਨਿਵਾਸ ਬਣ ਗਏ। ਜੇ ਆਉਣਾ ਪਹਿਲਾਂ ਬੁੱਕ ਕਰ ਸਕਦੇ ਹੋ। ਇਹ ਸਾਰਾਗੜ੍ਹੀ ਸਰਾਹ ਵਿੱਚ ਅਸੀਂ ਰੂਮ ਲਏ ਨੇ, ਔਨਲਾਈਨ ਬੁੱਕ ਕਰ ਲਿਆ ਸੀ। ਵਨ ਥਾਊਸੈਂਡ ਇੱਕ ਦਿਨ ਦਾ ਰੈਂਟ ਹੈ। ਲਾਈਕ ਜੇ ਅਸੀਂ ਅੱਜ ਆਏ ਹਾਂ, ਦੁਪਹਿਰ ਦੇ ਬਾਰਾਂ ਵਜੇ ਤੋਂ ਲੈ ਕੇ ਨੈਕਸਟ ਡੇ ਬਾਰਾਂ ਵਜੇ ਤੱਕ ਹਜ਼ਾਰ ਰੁਪਈਆ ਰੈਂਟ ਹੈ। ਟ੍ਰਿਪਲ ਨਾਈਨ, ਨੌ ਸੌ ਨੜਿਨਵੇਂ ਰੁਪਏ ਇਹਦਾ ਰੈਂਟ ਹੈ, ਵਨ ਥਾਊਸੈਂਡ ਰੁਪੀਸ ਇੱਕ ਦਿਨ ਦਾ, ਬਾਰਾਂ ਵਜੇ ਦੁਪਹਿਰ ਦੇ ਬਾਰਾਂ ਵਜੇ ਤੋਂ ਲੈ ਕੇ ਨੈਕਸਟ ਦਿਨ ਦੇ ਦੁਪਹਿਰ ਦੇ ਬਾਰਾਂ ਵਜੇ ਤੱਕ। ਅਤੇ ਆਪਾਂ ਹੁਣ ਕਰਦੇ ਹਾਂ ਚੇਂਜ। ਮੈਂ ਤੁਹਾਨੂੰ ਰੂਮ ਦਿਖਾਉਂਦਾ ਪਹਿਲਾਂ ਕਿਹੋ ਜਿਹਾ। ਅੱਛਾ, ਸਾਫ਼ ਸਫਾਈ ਹੈ, ਏ ਸੀ ਲੱਗਿਆ, ਬਾਹਰੋਂ ਵੀ ਵਿਊ ਸਾਹਮਣੇ ਹੈ ਬਿਲਕੁਲ। ਜਿਹੜੇ ਗੁਰਦੁਆਰੇ ਨੇੜੇ ਵੱਡੀ ਪਾਰਕਿੰਗ ਆ, ਉਹਦੇ ਨੇੜੇ ਹੀ ਇਹ ਨਿਵਾਸ ਹੈ। ਆਹ ਰੂਮ ਹੈ ਸਾਹਮਣੇ, ਇੱਧਰ ਹੈਗਾ ਵਾਸ਼ਰੂਮ, ਆਹ ਵਾਸ਼ਰੂਮ ਬਣਿਆ ਹੋਇਆ, ਆਹ ਸਾਹਮਣੇ ਬੈੱਡਰੂਮ ਹੈ। ਵਧੀਆ, ਠੀਕ ਹੈ, ਨੀਟ ਐਂਡ ਕਲੀਨ ਹੈ। ਬਾਕੀ ਚਲ ਆਪਾਂ ਨੂੰ ਸਾਫ਼ ਸਫਾਈ ਚਾਹੀਦੀ ਹੁੰਦੀ ਵੀ ਅੱਛਾ ਹੋਵੇ, ਸਾਫ਼ ਸੁਥਰਾ ਹੋਵੇ। ਆਹ ਸਾਹਮਣੇ ਵਿੰਡੋ ਵਿੱਚ ਬਾਹਰੋਂ ਸਾਰਾ ਵਿਊ ਦਿਖਦਾ ਦੇਖੋ। ਆਹ ਸਾਹਮਣੇ ਪਾਰਕਿੰਗ ਵਾਲੀ ਬਿਲਡਿੰਗ ਹੈ ਵਾਲੀ, ਜਿਸ ਉੱਪਰ ਛੱਤ ਤੇ ਗੱਡੀਆਂ ਖੜੀਆਂ ਦਿਖਦੇ। ਬਸ ਇੱਥੇ ਪਾਰਕਿੰਗ ਹੈ, ਪਾਰਕਿੰਗ ਦੇ ਨਾਲ ਹੀ ਹੈ, ਬਿਲਕੁਲ ਵਾਕਿੰਗ ਡਿਸਟੈਂਸ ਤੇ ਹੀ ਹੈ, ਜ਼ਿਆਦਾ ਦੂਰ ਨਹੀਂ ਜਾਣਾ ਪੈਂਦਾ ਆਪਾਂ ਨੂੰ। ਇੱਧਰ ਆ ਗਿਆ ਦਰਬਾਰ ਸਾਹਿਬ ਦਾ ਰਸਤਾ।
ਵਿੰਡੋ 'ਚ ਵੀ ਅੱਛਾ ਬਾਹਰ ਵਿਊ ਦਿਖਦਾ। ਚਲੋ ਆਪਾਂ ਤਾਂ ਇੱਕ ਦਿਨ ਲਈ ਰਹਿਣਾ। ਆ ਗਿਆ ਰੂਮ ਦਾ ਵਿਊ। ਤੁਹਾਨੂੰ ਮੈਂ ਦਿਖਾਉਣੀ ਦੂਜਾ ਰੂਮ। ਦੂਜੀਆਂ ਸੰਗਤਾਂ ਬੈਠੀਆਂ ਨੇ ਉੱਧਰ, ਕਰ ਰਹੀਆਂ ਨੇ ਰੈਸਟ।
ਮੰਮੀ ਆਏ ਦਾ ਏਸੀ ਵੇਖ ਜੀ ਹੁੰਦਾ, ਏਸੀ ਉਧਰ ਵੀ ਹੁੰਦੇ ਆ।
ਕੀ ਕਰਦੇ ਹੋ?
ਹੈ ਤੁਸੀਂ ਕਾਰ ਕੱਢ ਲਏ?
ਇੱਕ ਰੂਮ ਸਾਡਾ ਆ ਸੀਗਾ। ਹਾਂਜੀ, ਕਾਰਡ ਕੱਢ ਲਏ।
ਅੱਛਾ।
ਆਹ ਦੂਸਰਾ ਰੂਮ ਆ। ਉਹ ਕਿੱਧਰ ਗਈਆਂ ਕੁੜੀਆਂ ਚਿੜੀਆਂ?
ਉਹ ਰਿਸੈਪਸ਼ਨ ਤੇ ਗਈਆਂ ਗੱਦੇ ਦਾ ਪਤਾ ਕਰਨ
ਅੱਛਾ, ਕਾਹਦਾ ਪਤਾ ਕਰਨਾ?
ਵੀ ਗੱਦਾ ਦੇਣਗੇ ਕਿਵੇਂ ਸਿਸਟਮ।
ਅੱਛਾ ਠੀਕ ਹੈ।
ਉਹਨਾਂ ਦੇ ਕਮਰੇ ਦਾ ਸਾਰੀ ਏਸੀ ਇੱਥੇ।
ਹੋ ਗਈਆਂ ਤਿਆਰ ਸੰਗਤਾਂ?
ਆਖਿਆ ਤੇ ਦੋ ਗੱਦੇ ਦਿਓ ਭਾਈ, ਇੱਕ ਗੱਦਾ
ਮੰਮੀ ਯਾਰ ਇੱਕ ਕਿਹਾ ਵੀ
ਬੀਬੀਆਂ ਤਿਆਰ ਨੇ, ਇਹ ਹੈ ਸ਼ੀਸ਼ੇ ਮੂਹਰੇ ਖੜੀਆਂ, ਜਾਣਾ ਮੱਥਾ ਟੇਕਣਾ।
ਇਹ ਆਂਹਦੇ ਇੱਕ ਇੱਕ
ਹੈ।
ਇਹ ਕਹਿੰਦੇ ਕਿ ਇੱਕ ਕਿਹਾ
ਆ ਜਾਓ ਬਈ ਨੂਰ।
ਮੈਂ ਤਾਂ ਉਹਨਾਂ ਨੂੰ ਐ ਆਖਿਆ ਤੁਸੀਂ ਉੱਪਰ ਪੈ ਜਿਓ, ਕੁੜੀਆਂ ਇੱਕ ਗੱਦਾ ਇੱਧਰ ਲਾ ਲਓ, ਇੱਕ ਉੱਧਰ ਲਾ ਲਓ, ਜਾਂ ਇੱਕ ਥਾਂ ਦੋਨੇ ਲਾ ਲਓ।
ਇੱਕ ਦੋ
ਇੱਕ ਗੱਦਾ ਉੱਧਰ ਰੱਖ ਗਏ, ਇੱਕ ਹੋਰ ਖਵਾ ਲਓ, ਗੱਦਾ ਤਾਂ ਉਹ ਦੇ ਦੇਣਗੇ।
ਆਈ ਆਖਿਆ।
ਕੁਛ ਟਾਈਮ ਰੈਸਟ ਕਰਨ ਤੋਂ ਬਾਅਦ ਅਸੀਂ ਚੱਲ ਪਏ ਸੀ ਦਰਬਾਰ ਸਾਹਿਬ ਮੱਥਾ ਟੇਕਣ। ਅਤੇ ਕਰਾਊਡ ਨਾ ਇੱਥੇ ਹਮੇਸ਼ਾ ਹੀ ਮਿਲੂਗਾ, ਚਾਹੇ ਤੁਸੀਂ ਵਰਕਿੰਗ ਡੇਜ਼ 'ਚ ਆ ਜਾਓ, ਚਾਹੇ ਤੁਸੀਂ ਵੀਕਐਂਡ 'ਤੇ ਆ ਜਾਓ, ਤੁਹਾਨੂੰ ਹਮੇਸ਼ਾ ਹੀ ਕਰਾਊਡ ਇੱਥੇ ਆਈਂ ਮਿਲਦਾ। ਜਦੋਂ ਵੀ ਅਸੀਂ ਆਉਂਦੇ ਹਾਂ, ਜੇ ਵਰਕਿੰਗ ਡੇਜ਼ 'ਚ ਆਉਣੇ ਜ਼ਿਆਦਾਤਰ ਤਾਂ ਕਰਾਊਡ ਹਮੇਸ਼ਾ ਪਰ ਇੱਥੇ ਆਈਂ ਰਹਿੰਦਾ ਗਾ। ਆ ਰਹੀਆਂ ਸੰਗਤਾਂ ਪਿੱਛੇ।
ਸੰਗਤਾਂ ਆ ਰਹੀਆਂ ਹੌਲੀ ਹੌਲੀ। ਹੁਣ ਤਾਂ ਪਤਾ ਲੱਗ ਗਿਆ ਕਿ ਅਜੇ ਵੀ ਨਹੀਂ ਪਤਾ।
ਤਾਂ ਆਪਾਂ ਪਹੁੰਚ ਚੁੱਕੇ ਹਾਂ ਦਰਬਾਰ ਸਾਹਿਬ ਅਤੇ ਹੁਣ ਆਪਾਂ ਟੇਕਦੇ ਹਾਂ ਮੱਥਾ ਇੱਥੇ। ਮੱਥਾ ਟੇਕਣ ਨੂੰ ਵੀ ਟਾਈਮ ਲੱਗ ਜਾਂਦਾ, ਘੰਟਾ ਤਾਂ ਆਰਾਮ ਨਾਲ ਮੰਨ ਕੇ ਚੱਲੋ, ਜ਼ਿਆਦਾ ਲੱਗ ਜਾਂਦਾ ਘੰਟਾ ਤਾਂ, ਪਰ ਲੱਗਦਾ ਹੀ ਲੱਗਦਾ ਮੱਥਾ ਟੇਕਣ ਨੂੰ ਹਮੇਸ਼ਾ, ਜਦੋਂ ਮਰਜ਼ੀ ਆ ਜਾਓ। ਹੁਣ ਆਪਾਂ ਸੋਚ ਰਹੇ ਸੀ ਵੀ ਇੱਥੇ ਚਾਹ ਪੀ ਲਈਏ, ਪਹਿਲਾਂ ਅਸੀਂ ਲੰਗਰ ਵਿੱਚ ਪੀਤੀ ਚਾਹ, ਹੁਣ ਫਿਰ ਮੱਥਾ ਟੇਕਣ 'ਤੇ ਟਾਈਮ ਤਾਂ ਲੱਗੂ ਲੱਗੂਗਾ, ਅਤੇ ਸੋਚਿਆ ਚਲੋ ਪਹਿਲਾਂ ਚਾਹ ਪੀ ਲਈਏ, ਅਸੀਂ ਲੰਗਰ 'ਚ ਪੀ ਲਈ ਚਾਹ। ਅਤੇ ਇੱਧਰ ਚੱਲ ਰਹੀ ਹੈ ਸਬਜ਼ੀਆਂ ਦੀ ਸੇਵਾ, ਕੋਈ ਸਬਜ਼ੀ ਕੱਟ ਰਿਹਾ, ਕੋਈ ਲਸਣ ਛਿੱਲ ਰਿਹਾ, ਕੋਈ ਪਿਆਜ਼ ਛਿੱਲ ਰਿਹਾ। ਸੰਗਤ ਇੱਥੇ ਆ ਕੇ ਬਹੁਤ ਬਹੁਤ ਦਿਲੋਂ ਸੇਵਾ ਕਰਦੀ ਹੈ, ਬਹੁਤ ਦਿਲੋਂ ਲਾਈਕ ਭਾਵਨਾ ਹੁੰਦੀ ਹੈ ਇਹਨਾਂ ਦੀ ਸੇਵਾ ਕਰਨ ਵਾਲੀ, ਬਹੁਤ ਵਧੀਆ ਲੱਗਦਾ, ਬਹੁਤ ਹੀ ਮਨ ਨੂੰ ਸਕੂਨ ਮਿਲਦਾ ਇੱਥੇ ਆ ਕੇ। ਬਸ ਬੰਦਾ ਖੁੱਲ੍ਹਾ ਟਾਈਮ ਲੈ ਕੇ ਆਵੇ, ਇਹ ਨਾ ਹੋਵੇ ਨਾ ਭੱਜ ਦੌੜ 'ਚ ਆਪਾਂ ਆਈਏ ਫਿਰ ਮੁੜ ਜਾਈਏ। ਅਤੇ ਇਸ ਟਾਈਮ ਅਸੀਂ ਮੱਥਾ ਟੇਕ ਲਿਆ ਸੀਗਾ, ਮੱਥਾ ਟੇਕ ਕੇ ਅਸੀਂ ਆ ਗਏ ਸੀਗੇ ਬਾਹਰ। ਬਹੁਤ ਵਧੀਆ ਲੱਗ ਰਿਹਾ ਸੀ ਇੱਥੇ ਅਸੀਂ ਬੈਠੇ ਵੀ ਥੋੜ੍ਹਾ ਟਾਈਮ, ਬਹੁਤ ਹੀ ਜ਼ਿਆਦਾ ਮੈਨੂੰ ਤਾਂ ਬਹੁਤ ਹੀ ਸਕੂਨ ਮਿਲਿਆ ਜਾ ਕੇ। ਮੇਰਾ ਐਂ ਦਿਲ ਕਰ ਰਿਹਾ ਸੀ ਵੀ ਇੱਥੇ ਇੱਕ ਦੋ ਦਿਨ ਅਸੀਂ ਹੋਰ ਰਹੀਏ। ਵੈਸੇ ਅਸੀਂ ਦੋ ਦਿਨ ਅਸੀਂ ਇੱਥੇ ਰਹਿ ਕੇ ਫਿਰ ਤੀਸਰੇ ਦਿਨ ਵਾਪਿਸ ਆਏ ਹਾਂ। ਅਤੇ ਮੋਰਨਿੰਗ ਦਾ ਟਾਈਮ ਆ ਜਿਸ ਦਿਨ ਅਸੀਂ ਆਏ ਹਾਂ ਨਾ, ਥਰਡ ਡੇ, ਇਹ ਮੋਰਨਿੰਗ ਦਾ ਟਾਈਮ ਆ। ਅਸੀਂ ਸੁਬਾਹ ਸੁਬਾਹ ਅਸੀਂ ਸਾਢੇ ਚਾਰ ਵਜੇ ਨੂੰ ਅਸੀਂ ਗੁਰਦੁਆਰੇ ਪਹੁੰਚ ਚੁੱਕੇ ਸੀਗੇ। ਉਹ ਪਾਲਕੀ ਸਾਹਿਬ ਜਦੋਂ ਉੱਧਰੋਂ ਲੈ ਕੇ ਆਉਂਦੇ ਨੇ, ਬਾਬਾ ਜੀ ਦਾ ਸਰੂਪ ਲੈ ਕੇ ਆਉਂਦੇ ਨੇ ਪਾਲਕੀ ਸਾਹਿਬ 'ਤੇ, ਅਤੇ ਉਸ ਟਾਈਮ ਅਸੀਂ ਪਹੁੰਚ ਗਏ ਸੀ। ਅਸੀਂ ਸੇਵਾਦਾਰ ਨੂੰ ਤਾਂ ਪੁੱਛਿਆ ਸੀ ਵੀ ਕਿੰਨੇ ਵਜੇ ਲੈ ਕੇ ਆਉਂਦੇ ਨੇ ਬਾਬਾ ਜੀ ਦਾ ਸਰੂਪ, ਉਹਨਾਂ ਨੇ ਸਾਨੂੰ ਟਾਈਮ ਦੱਸਿਆ। ਫਿਰ ਮੈਂ ਅਤੇ ਦਵਿੰਦਰ ਸਵੇਰੇ ਸਵੇਰੇ ਜਲਦੀ ਉੱਠੇ, ਸਾਢੇ ਤਿੰਨ ਵਜੇ ਉੱਠੇ, ਉੱਠ ਕੇ ਨਹਾ ਕੇ ਅਸੀਂ ਦੋਨੇ ਜਾਣੇ ਗੁਰਦੁਆਰਾ ਸਾਹਿਬ ਪਹੁੰਚ ਗਏ ਸੀ। ਮੇਰਾ ਨਾ ਬਹੁਤ ਮਨੋਂ ਮੇਰਾ ਦਿਲ ਸੀ ਕਿ ਇਹ ਚੀਜ਼ ਮੈਂ ਦੇਖਣੀ ਆ, ਪਾਲਕੀ ਸਾਹਿਬ ਮੈਂ ਦੇਖਣੀ ਆ, ਵੀ ਉੱਧਰੋਂ ਜੋ ਲੈ ਕੇ ਆਉਂਦੇ ਨੇ, ਦਰਸ਼ਨ ਕਰਨੇ ਨੇ ਬਾਬਾ ਜੀ ਦੇ ਨੇੜੋਂ ਹੋ ਕੇ। ਬਹੁਤ ਵਧੀਆ ਲੱਗਿਆ ਮਨ ਨੂੰ, ਬਹੁਤ ਹੀ ਸਕੂਨ ਮਿਲਿਆ।
ਅਤੇ ਬਹੁਤ ਵਧੀਆ ਸਾਡੇ ਦਰਸ਼ਨ ਹੋਏ ਸਵੇਰੇ ਸਵੇਰੇ। ਅਸੀਂ ਇੰਨੀ ਜ਼ਿਆਦਾ ਕਾਹਲੀ 'ਚ ਭੱਜ ਕੇ ਆਏ ਦਵਿੰਦਰ ਅਤੇ ਮੈਂ, ਅਸੀਂ ਸੋਚਿਆ ਵੀ ਅਸੀਂ ਕਿਤੇ ਲੇਟ ਨਾ ਹੋ ਜਾਈਏ, ਵੀ ਕਿਤੇ ਅਸੀਂ ਰਹਿ ਜਾਈਏ, ਪਰ ਅਸੀਂ ਬਿਲਕੁਲ ਟਾਈਮ 'ਤੇ ਪਹੁੰਚ ਗਏ ਸੀਗੇ। ਅਤੇ ਇੱਧਰੋਂ ਦੇਖੋ ਬਾਬੇ ਦਾ ਸਰੂਪ ਲੈ ਕੇ ਆ ਰਹੇ ਨੇ ਪਾਲਕੀ ਸਾਹਿਬ 'ਤੇ। ਬਹੁਤ ਜ਼ਿਆਦਾ ਵਧੀਆ ਲੱਗਿਆ। ਇਹ ਚੀਜ਼ ਮੈਂ ਪਹਿਲੀ ਵਾਰ ਦੇਖੀ ਹੈ। ਅੰਮ੍ਰਿਤਸਰ ਅਸੀਂ ਆਉਂਦੇ ਹੀ ਰਹਿੰਦੇ ਹਾਂ, ਪਰ ਇਹ ਚੀਜ਼ ਮੈਂ ਪਾਲਕੀ ਸਾਹਿਬ ਦੇ ਦਰਸ਼ਨ ਮੈਂ ਇੰਨੀ ਨੇੜੋਂ ਮੈਂ ਪਹਿਲੀ ਵਾਰ ਕੀਤੇ ਨੇਗੇ। ਇੰਨੀ ਤਾਂ ਅਸੀਂ ਚਲੋ ਮੱਥਾ ਟੇਕ ਕੇ ਚਲੇ ਜਾਂਦੇ ਹੁੰਦੇ ਹਾਂ, ਪਰ ਪਾਲਕੀ ਸਾਹਿਬ ਜਦੋਂ ਲੈ ਕੇ ਆਉਂਦੇ ਨੇ, ਇਹ ਚੀਜ਼ ਦੇ ਮੈਂ ਦਰਸ਼ਨ ਅੱਜ ਪਹਿਲੀ ਵਾਰ ਕੀਤੇ ਨੇ ਆਪਣੀ ਜ਼ਿੰਦਗੀ ਵਿੱਚ। ਬਹੁਤ ਵਧੀਆ ਲੱਗਿਆ ਮੈਨੂੰ। ਐਂ ਲੱਗਦਾ ਵੀ ਜੇ ਕੋਈ ਜਾਓ ਤਾਂ ਆਹ ਚੀਜ਼ ਦੇ ਪਾਲਕੀ ਸਾਹਿਬ ਦੇ ਦਰਸ਼ਨ ਜ਼ਰੂਰ ਕਰਕੇ ਆਓ ਉੱਥੇ। ਬਹੁਤ ਬਹੁਤ ਜ਼ਿਆਦਾ ਮੈਨੂੰ ਵਧੀਆ ਲੱਗਿਆ ਨੇੜੋਂ, ਇੰਨੀ ਨੇੜੋਂ ਪਾਲਕੀ ਸਾਹਿਬ ਅਤੇ ਬਾਬਾ ਜੀ ਦਾ ਸਰੂਪ ਜੋ ਲੈ ਕੇ ਆਉਂਦੇ ਨੇ, ਵੀ ਇੰਨੀ ਨੇੜੋਂ ਆਪਾਂ ਦਰਸ਼ਨ ਕੀਤੇ ਨੇ। ਸੋ ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੇ ਤੁਸੀਂ ਵੀ ਦਰਸ਼ਨ ਕਰੋ ਬਾਬਾ ਜੀ ਦੇ, ਤੁਹਾਡੇ ਵੀ ਦਰਸ਼ਨ ਹੋ ਗਏ ਹੋਣਗੇ। ਮੈਂ ਕਿਹਾ ਚਲੋ ਵੀਡੀਓ ਵੀ ਬਣਾਉਣੀ ਆਪਾਂ, ਮੈਂ ਇਹਦੀ ਵੀਡੀਓ ਤਾਂ ਹੀ ਬਣਾਈ, ਚਲੋ ਮੈਂ ਵੀਡੀਓ 'ਚ ਐਡ ਕਰਦਾ ਵੀ ਚਲੋ ਤੁਸੀਂ ਵੀ ਦਰਸ਼ਨ ਕਰ ਲਓ।